ਇਹ ਬਹੁਤ ਮਾੜੇ ਦਿਨ ਨੇ ਜੀ, ਅੱਛੇ ਦਿਨ ਤੇ ਖਾਲੀ ਗੱਲਾਂ ਹੀ ਸੀਗੀਆਂ, ਇਹ ਬਹੁਤ ਮਾੜੇ ਦਿਨ ਚੱਲ ਰਹੇ ਨੇ। ਹੁਣ ਤਾਂ ਪੈਟਰੋਲ ਪਵਾਉਣਾ ਵੀ ਮੁਸ਼ਕਿਲ ਹੋ ਗਿਆ।
ਹੁਣ ਉਹ ਵੀ ਇਹਨਾਂ ਨੇ ਦੋਨਾਂ ਨੇ ਰੇਟ ਸੇਮ ਕਰ ਦਿੱਤੇ ਆ, ਸਿਰਫ ਇੱਕ ਡੇਢ ਰੁਪਏ ਦਾ ਫਰਕ ਆ ਵਿੱਚ। ਗੈਸ ਤੇ ਗੱਡੀਆਂ ਆ ਜਿਹੜੀਆਂ, ਉਹਨਾਂ ਦਾ ਵੀ ਵਾਰਾ ਨਹੀਂ ਖਾਂਦਾ। ਜਿਹੜੀ ਸਰਕਾਰ ਆ, ਮੋਦੀ ਸਰਕਾਰ ਵੀ ਆ, ਕਾਂਗਰਸ ਸਰਕਾਰ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਸਾਰੇ ਨਵੇਂ ਨਵੇਂ ਵਾਅਦੇ ਕਰਦੇ ਆ ਆਪਣੇ, ਪਰ।
ਜਿੱਥੇ ਸਾਡਾ ਦੋ ਸੌ ਰੁਪਏ ਦਾ ਖਰਚ ਸੀ, ਹੁਣ ਸਾਡਾ ਪੰਜ ਸੌ ਰੁਪਏ ਦਾ ਖਰਚਾ ਹੈ। ਗਾਹਕ ਸਾਡੇ ਨਾਲ ਲੜਦੇ ਨੇ, ਸੌਦਾ ਅੱਗੇ ਹੀ ਮਹਿੰਗਾ ਹੋਇਆ ਹੋਇਆ। ਪੈਟਰੋਲ ਔਰ diesel ਦੇ ਨਾਲ ਗੱਡੀਆਂ ਦੇ ਖਰਚੇ ਵੱਧ ਗਏ ਤੇ ਅਸੀਂ ਸੌਦਾ ਕਿਵੇਂ ਲਿਆਈਏ, ਕਿਵੇਂ ਵੇਚੀਏ ਮੰਡੀਆਂ 'ਚੋਂ? ਇਹ ਤਾਂ ਜੀ ਆਇਆ, ਜੇ ਗੌਰਮੈਂਟ ਗਲੀ ਗਲੀ ਜਾ ਕੇ ਦੇਖੇਗਾ ਨਾ, ਉਹਨਾਂ ਨੂੰ ਫੇਰ ਪਤਾ ਲੱਗੇ ਵੀ ਲੋਕਾਂ ਦਾ ਹਾਲ ਕੀ ਆ। ਤੀਹ ਪਰਸੈਂਟ ਕੰਮ ਰਹਿ ਗਿਆ ਜੀ ਸਾਡਾ, ਸੱਤਰ ਪਰਸੈਂਟ ਕੰਮ ਫੇਲ ਹੋ ਗਿਆ ਜੀ। ਹੁਣ ਤਾਂ ਤੇਲ ਦਾ ਖਰਚਾ ਨਹੀਂ ਪੂਰਾ ਹੁੰਦਾ ਹੈਗਾ ਜੀ, ਘਰ ਬੈਠ ਨਹੀਂ ਸਕਦੇ, ਬਾਹਰ ਮਰ ਨਹੀਂ ਸਕਦੇ, ਬਸ ਆਹ ਕੰਮ ਹੈ।
ਮਤਲਬ ਇੰਨਾ ਕੁ ਜ਼ਿਆਦਾ ਬੁਰਾ ਹਾਲ ਕਰਤਾ, ਕਿੱਥੇ ਅਸੀਂ ਪੰਜ ਸੌ ਰੁਪਏ 'ਚ ਟੈਂਕੀ ਫੁੱਲ ਹੋ ਜਾਂਦੀ ਸੀਗੀ। ਬਿਲਕੁਲ ਜੀ ਬਿਲਕੁਲ, ਬਹੁਤ ਬੁਰਾ ਹਾਲ ਕੀਤਾ ਹੋਇਆ। ਜਦੋਂ ਦੀ ਮੋਦੀ ਸਰਕਾਰ ਆਈ ਹੈ ਨਾ, ਇਹਨਾਂ ਨੇ ਤਾਂ ਬਾਹਲਾ ਹੀ ਬੇੜਾ ਗਰਕ ਕੀਤਾ ਪੰਜਾਬ ਦਾ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿੱਥੇ ਪਹਿਲਾਂ ਪੰਜ ਸੌ ਛੇ ਸੌ ਦਾ ਸਿਲੰਡਰ ਆ ਜਾਂਦਾ ਸੀ, ਹੁਣ ਹਜ਼ਾਰ ਤੋਂ ਥੱਲੇ ਸਿਲੰਡਰ ਹੀ ਹੈ ਨਹੀਂ ਗਾ ਜੀ।
पैदल जा रहे हैं, घर काम पे जा रहे थे, क्या करें, पेट्रोल इतना महंगा हो गया, गाड़ी घर पे खड़ी करके पैदल जा रहे हैं। गाड़ी से जाता था, सौ रुपये का पवा लेता था, आराम से निकल जाता था मेरा। अब इतना महंगा हो गया तेल, कैसे पवाएंगे?
ਸਤਿ ਸ਼੍ਰੀ ਅਕਾਲ ਜੀ, S M Z news ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕਸ਼ਮੀਰ ਸਿੰਘ। ਹਾਜ਼ਰ ਹਾਂ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਮਹਿੰਗਾਈ ਦੇ ਮੁੱਦੇ ਨੂੰ ਲੈ ਕੇ। ਜਿੱਥੇ ਕਿ ਪੈਟਰੋਲ diesel ਦੇ ਰੇਟ ਅਸਮਾਨ ਛੂਹ ਰਹੇ ਨੇ, ਉੱਥੇ ਘਰੇਲੂ ਗੈਸ ਨੇ ਵੀ ਹਰ ਇੱਕ ਆਦਮੀ ਦਾ ਬਜਟ ਹਿਲਾ ਕੇ ਰੱਖ ਦਿੱਤਾ ਹੈ। ਤੁਹਾਨੂੰ ਇੱਥੇ ਦੱਸ ਦਈਏ ਕਿ ਪਿਛਲੇ ਪੰਜ ਸਾਲਾਂ ਵਿੱਚ ਰੇਟ ਹੁਣ ਤੱਕ ਦਾ ਨਾਲੋਂ ਦੁੱਗਣੇ ਹੋ ਗਏ ਨੇ, ਪਰ ਇਸ ਦੇ ਬਾਵਜੂਦ ਵੀ ਅ, ਪੈਟਰੋਲ ਪੰਪਾਂ ਅਤੇ ਗੈਸ ਏਜੰਸੀਆਂ ਵਿੱਚ ਭਾਰੀ ਵਾਧਾ ਹੋ ਰਿਹਾ ਹੈ, ਜਿਨ੍ਹਾਂ ਤੋਂ ਸਰਕਾਰ ਟੈਕਸ ਦੇ ਰੂਪ ਵਿੱਚ ਲੱਖਾਂ ਰੁਪਏ ਵਸੂਲ ਰਹੀ ਨੇ। ਇਹਨਾਂ ਦੇ ਬਾਬਤ ਜਦੋਂ ਲੋਕਾਂ ਦੇ ਵਿਚਾਰ ਲਏ ਗਏ ਤਾਂ ਲੋਕਾਂ ਦਾ ਕੀ ਕਹਿਣਾ ਸੀ, ਆਓ ਮਾਰਦੇ ਹਾਂ ਇੱਕ ਨਜ਼ਰ। ਸਰ, ਪੈਟਰੋਲ, diesel ਔਰ ਸੋਈ ਗੈਸ ਦੇ ਰੇਟ ਅਸਮਾਨ ਛੂਹ ਰਹੇ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹਦੇ ਬਾਰੇ ਭਾਜੀ ਕੀ ਕਹੀਏ, ਇਸ ਟਾਈਮ ਇੰਨੇ ਮਾੜੇ ਹਾਲਾਤ ਹੋ ਗਏ ਨੇ ਕਿ ਘਰ ਦੇ ਖਰਚੇ ਚਲਾਉਣੇ ਮੁਸ਼ਕਿਲ ਹੋ ਗਏ ਨੇ।
ਸਰ, ਰਸੋਈ ਸਿਲੰਡਰ ਬਾਰੇ ਕੀ ਕਹੋਗੇ? ਕਿਉਂਕਿ ਪੰਜ ਸਾਲ ਪਹਿਲਾਂ ਰੇਟ ਉਹਦਾ ਅੱਧਾ ਸੀ ਤੇ ਹੁਣ ਅੱਧ ਤੋਂ ਵੀ ਦੁੱਗਣਾ ਹੋ ਗਿਆ।
ਹਾਂਜੀ ਹਾਂਜੀ, ਜਦੋਂ ਮੋਦੀ ਸਰਕਾਰ ਜਦੋਂ ਆਈ ਸੀਗੀ, ਉਦੋਂ ਕਹਿੰਦੀ ਸੀਗੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਪਹਿਲਾਂ ਤਾਂ ਚਾਰ ਸੌ ਕੁਛ ਦਾ ਮਿਲਦਾ ਸੀ, ਹੁਣ ਤਾਂ ਮੈਂ ਕੱਲ੍ਹ ਸਿਲੰਡਰ ਲੈ ਕੇ ਹਟਿਆ ਨੌ ਸੌ ਚਾਲੀ ਰੁਪਏ ਦਾ। ਅੱਗੇ ਦਾ ਪਤਾ ਨਹੀਂ ਕਿੱਥੇ ਤੱਕ ਜਾਊਗਾ।
ਇਹ ਸਰ ਕਿਹੜੇ ਅੱਛੇ ਦਿਨ ਨੇ, ਕਿਹੜੇ ਦਿਨ ਨੇ ਜੀ?
ਇਹ ਬਹੁਤ ਮਾੜੇ ਦਿਨ ਨੇ ਜੀ, ਅੱਛੇ ਦਿਨ ਤੇ ਖਾਲੀ ਗੱਲਾਂ ਹੀ ਸੀਗੀਆਂ, ਇਹ ਬਹੁਤ ਮਾੜੇ ਦਿਨ ਚੱਲ ਰਹੇ ਨੇ।
ਤੇ ਪੈਟਰੋਲ ਦੇ ਰੇਟ ਵੀ ਸਰ ਪਹਿਲਾਂ ਸੱਤਰ, ਅੱਸੀ, ਨੱਬੇ, ਹੁਣ ਇੱਕ ਸੌ ਪੰਜ ਛੇ ਰੁਪਏ ਹੋ ਗਿਆ।
ਭਾਜੀ ਕੀ ਦੱਸੀਏ, ਪਹਿਲਾਂ ਤਾਂ ਜਿਹੜੀ ਹੈ ਹੁਣ ਤਾਂ ਪੈਟਰੋਲ ਪਵਾਉਣਾ ਵੀ ਮੁਸ਼ਕਿਲ ਹੋ ਗਿਆ, ਬਹੁਤ ਜ਼ਿਆਦਾ ਔਖਾ ਹੋ ਗਿਆ ਪੈਟਰੋਲ ਪਵਾਉਣਾ ਵੀ। ਹੁਣ ਤਾਂ ਸੋਚ ਸਮਝ ਕੇ ਗੱਡੀ ਘਰੋਂ ਦੀ ਕੱਢੀ ਦੀ ਆ ਵੀ ਜਾਣਾ ਤਾਂ ਪਹਿਲਾਂ ਤਾਂ ਦੋ ਸੌ ਦਾ ਪੈਟਰੋਲ ਪਵਾਏ ਤਾਂ ਅੱਗੇ ਬੰਦਾ ਜਾਂਦਾ ਵਾ।
ਸਰ, ਪੈਟਰੋਲ ਡੀਜ਼ਲ ਦੇ ਆਏ ਦਿਨ ਰੇਟ ਵੱਧਦੇ ਨੇ, ਕੀ ਕਹਿਣਾ ਚਾਹੋਗੇ?
ਪੈਟਰੋਲ ਦੇ ਰੇਟ ਭਾਜੀ ਸਾਰੇ ਪੰਜਾਬ ਦੇ ਵਿੱਚ ਮੋਦੀ ਸਰਕਾਰ ਜਦ ਦੀ ਚੱਲ ਰਹੀ ਆ, ਰੇਟ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਪਹਿਲਾਂ ਪੈਟਰੋਲ ਕਿੰਨਾ, ਅੱਜ ਤੋਂ ਥੋੜ੍ਹੇ ਟਾਈਮ ਪਹਿਲਾਂ ਚਾਲੀ ਰੁਪਏ ਲੀਟਰ, ਪੰਤਾਲੀ ਰੁਪਏ ਲੀਟਰ ਅਸੀਂ ਆਪਣੇ ਹੁੰਦੇ ਹੋਏ ਦੇਖਿਆ ਜਦੋਂ ਘਰ ਦੇ ਚਲਾਉਂਦੇ ਹੁੰਦੇ। ਹੁਣ ਅਸੀਂ ਕੰਮਾਂ ਕਾਰਾਂ 'ਤੇ ਜਾ ਰਹੇ ਹਾਂ ਡੇਲੀ, ਹੁਣ ਕਿਹੜਾ ਇੰਨਾ ਮਹਿੰਗਾ diesel ਵੀ ਪਵਾਵੇ, ਪੈਟਰੋਲ ਵੀ ਪਵਾਵੇ। ਅੱਗੇ ਪਹਿਲਾਂ ਪੈਟਰੋਲ ਦਾ ਵੀ ਫਰਕ ਅਲੱਗ ਹੁੰਦਾ ਸੀਗਾ, diesel ਦਾ ਅਲੱਗ ਹੁੰਦਾ ਸੀ। ਬੰਦਾ diesel ਦੀਆਂ ਗੱਡੀਆਂ ਲੈਂਦੇ ਹੁੰਦੇ ਸੀ ਵੀ ਚਲੋ diesel ਲੈ ਲੈਂਦੇ, diesel ਸਸਤਾ ਆ ਜੀ। ਹੁਣ ਉਹ ਵੀ ਇਹਨਾਂ ਨੇ ਦੋਨਾਂ ਨੇ ਰੇਟ ਸੇਮ ਕਰ ਦਿੱਤੇ ਆ, ਸਿਰਫ ਇੱਕ ਡੇਢ ਰੁਪਏ ਦਾ ਫਰਕ ਆ ਵਿੱਚ, diesel ਹੋਵੇ ਪੈਟਰੋਲ ਹੋਵੇ। ਕੀ ਕਰ ਸਕਦਾ ਬੰਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਜੀ। ਬਹੁਤ ਪਰੇਸ਼ਾਨ ਹੋਏ ਪਏ ਨੇ ਸਾਰੇ ਕੰਮਕਾਰ ਵਾਲੇ, ਜਾਣ ਵਾਲੇ ਬੰਦੇ। ਅੱਗੇ ਡੇਲੀ ਅਸੀਂ ਪੰਜਾਹ ਰੁਪਏ ਦੇ ਤੇਲ ਦੇ ਨਾਲ ਤਿੰਨ ਦਿਨ ਕੱਢ ਲਈਦੇ ਹੁੰਦੇ ਸੀਗੇ, ਹੁਣ ਕਿੱਥੇ ਸਾਨੂੰ ਇੱਕ ਦਿਨ ਵੀ ਨਹੀਂ ਕੱਢਣਾ ਔਖਾ ਹੋਇਆ ਪਿਆ ਆ ਜੀ। ਗੈਸ 'ਤੇ ਗੱਡੀਆਂ ਆ ਜਿਹੜੀਆਂ, ਉਹਨਾਂ ਦਾ ਵੀ ਵਾਰਾ ਨਹੀਂ ਖਾਂਦਾ, ਸਿਲੰਡਰ ਵੀ ਮਹਿੰਗੇ ਹੋਏ ਪਏ ਨੇ ਬਹੁਤ।
ਅੱਛਾ ਸਰ, ਪੈਟਰੋਲ ਡੀਜ਼ਲ ਦਾ ਠੀਕ ਆ, ਗੈਸ ਸਿਲੰਡਰ ਜੋ ਰਸੋਈ ਸਿਲੰਡਰ, ਇਹਦੇ ਰੇਟ ਵੀ ਅਸਮਾਨ ਛੂੰਹਦੇ ਨੇ।
ਗੈਸ ਸਿਲੰਡਰ ਵੀ ਜੀ ਬਹੁਤ, ਇਹਨਾਂ ਦਾ ਵੀ ਕੀ ਕਹੀਏ ਹੁਣ ਤੁਹਾਨੂੰ ਦੱਸੋ। ਸਰਕਾਰ ਜਿਹੜੀ ਸਰਕਾਰ ਆ, ਮੋਦੀ ਸਰਕਾਰ ਵੀ ਆ, ਕਾਂਗਰਸ ਸਰਕਾਰ, ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਸਾਰੇ ਨਵੇਂ ਨਵੇਂ ਵਾਅਦੇ ਕਰਦੇ ਆ ਆਪਣੇ, ਪਰ ਕੋਈ ਨਹੀਂ ਖਰਾ ਉਤਰਦਾ ਹੈਗਾ, ਸਹੀ ਦੱਸੀਏ।
ਅੱਛਾ ਸਰ, ਸਿਲੰਡਰ ਤੇ ਪਹਿਲਾਂ ਗੈ- ਗੈਸ ਸਿਲੰਡਰ ਤੇ ਸਬਸਿਡੀ ਮਿਲਦੀ ਸੀ, ਚਲੋ ਇਹ ਹੁੰਦਾ ਸੀ ਵੀ ਦੋ ਢਾਈ ਸੌ ਤਿੰਨ ਸੌ ਵਾਪਸ ਆ ਗਏ, ਤੇ ਉਹ ਸਬਸਿਡੀ ਵੀ ਖਤਮ ਕਰ ਦਿੱਤੀ ਗਈ ਹੈ।
ਸਬਸਿਡੀ ਦੀ ਗੱਲ ਤੁਹਾਨੂੰ ਮੈਂ ਦੱਸਦਾ ਸਰ, ਮੇਰੇ ਆਪ ਦਾ ਮੈਂ ਅਕਾਊਂਟ ਖੁੱਲ੍ਹਿਆ ਹੋਇਆ ਜਿੱਥੇ ਸਬਸਿਡੀ ਸਿਲੰਡਰ ਦਾ, ਅਤੇ ਮੈਂ ਉੱਥੇ ਗਿਆ, ਉਹਨਾਂ ਨੂੰ ਪੁੱਛਿਆ ਜੀ, ਮੈਂ ਕਿਹਾ ਜੀ ਮੈਂ ਸਿਲੰਡਰ ਆਪਣਾ ਹਰੇਕ ਮਹੀਨੇ ਜਮ੍ਹਾਂ ਕਰਵਾਉਂਦਾ ਅਤੇ ਮੇਰੀ ਸਬਸਿਡੀ ਵਗੈਰਾ ਕਿੱਥੇ ਆ? ਕਹਿ ਦਿੰਦੇ ਆ ਜਮ੍ਹਾਂ ਹੋ ਜਾਂਦੀ ਆ, ਹੋ ਜਾਂਦੀ ਆ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਕੰਮ ਕਰਦੇ ਹੋ ਜੀ?
ਮੈਂ ਜੀ ਕਰਿਆਨਾ ਵੇਚਦਾ, ਟੈਂਪੂ ਤੇ ਆਲੂ ਪਿਆਜ਼ ਵੇਚਦਾ।
ਤੇ ਆਲੂ ਪਿਆਜ਼, ਅੱਛਾ, ਜਾ ਕੇ?
ਹਾਂ, ਗਲੀ ਗਲੀ ਵੇਚਦਾ ਜੀ। ਜਿੱਥੇ ਜਿੱਥੇ ਸਾਡਾ ਦੋ ਸੌ ਰੁਪਏ ਦਾ ਖਰਚ ਸੀ, ਹੁਣ ਸਾਡਾ ਪੰਜ ਸੌ ਰੁਪਏ ਦਾ ਖਰਚਾ ਹੈ।
ਤੇ
ਗਾਹਕ ਸਾਡੇ ਨਾਲ ਲੜਦੇ ਨੇ, ਸੌਦਾ ਅੱਗੇ ਹੀ ਮਹਿੰਗਾ ਹੋਇਆ ਹੋਇਆ।
ਅੱਛਾ, ਪੈਟਰੋਲ ਡੀਜ਼ਲ ਦੇ ਸਰ ਰੇਟ ਵਧੇ ਆ ਤੇ ਇਹਨਾਂ ਦਾ ਫਰਕ ਪਿਆ?
ਪੈਟਰੋਲ ਬਹੁਤ ਜ਼ਿਆਦਾ ਫਰਕ ਪਿਆ ਜੀ ਸਾਡੀ ਤੇ ਫਰਕ ਪੈਣਾ ਕਿ ਅਸੀਂ ਤਾਂ ਮੰਨ ਲਓ ਵੀ ਇੱਕ ਦੁਖੀ ਹੋਏ ਪਏ ਹਾਂ, ਇੰਨਾ ਜ਼ਿਆਦਾ ਦੁਖੀ ਹੋਏ ਪਏ ਹਾਂ ਪੈਟਰੋਲ ਔਰ ਡੀਜ਼ਲ ਦੇ ਨਾਲ। ਗੱਡੀਆਂ ਦੇ ਖਰਚੇ ਵੱਧ ਗਏ ਤੇ ਅਸੀਂ ਸੌਦਾ ਕਿਵੇਂ ਲਿਆਈਏ, ਕਿਵੇਂ ਵੇਚੀਏ ਮੰਡੀਆਂ ਚੋਂ?
ਅੱਛਾ, ਤੇ ਇਸ ਦੇ ਨਾਲ ਨਾਲ ਸਰ ਰਸੋਈ ਗੈਸ ਦੇ ਦਾਮ ਵੀ ਦੁੱਗਣੇ ਤੋਂ ਵੀ ਜ਼ਿਆਦਾ ਹੋ ਗਏ ਨੇ।
ਇਹ ਤਾਂ ਜੀ ਆਇਆ, ਜੇ ਗੌਰਮੈਂਟ ਗਲੀ ਗਲੀ ਜਾ ਕੇ ਦੇਖੇਗਾ ਨਾ, ਉਹਨਾਂ ਨੂੰ ਫੇਰ ਪਤਾ ਲੱਗੇ ਵੀ ਲੋਕਾਂ ਦਾ ਹਾਲ ਕੀ ਆ, ਕਿੱਦਾਂ ਲੋਕ ਸੌਦਾ ਲੈ ਰਹੇ ਨੇ। ਅੱਧਾ ਅੱਧਾ ਕਿਲੋ ਪਿਆਜ਼ ਲੈ ਕੇ ਲੋਕ ਲੋਕੀ ਰੋਟੀ ਖਾ ਰਹੇ ਨੇ। ਜੇ ਉੱਥੇ ਜਾ ਕੇ ਦੇਖੇ ਵੀ ਇਹਨੂੰ ਲੱਕੜਾਂ ਫੂਕ ਫੂਕ ਅੱਧਾ ਪਿੰਡ ਲੱਕੜਾਂ ਫੂਕਦਾ।
ਅੱਛਾ, ਤੁਹਾਡੇ ਕੰਮ ਤੇ ਕਿੰਨਾ ਕੁ ਫਰਕ ਪਿਆ ਰੋਜ਼ ਰੋਜ਼ ਸਿਲੰਡਰ ਜਾਂ ਸਿਲੰਡਰ ਜਾਂ petrol ਮਹਿੰਗਾ ਹੋਣ ਤੇ?
ਤੀਹ ਪਰਸੈਂਟ ਕੰਮ ਰਹਿ ਗਿਆ ਜੀ ਸਾਡਾ, ਸੱਤਰ ਪਰਸੈਂਟ ਕੰਮ ਫੇਲ ਹੋ ਗਿਆ ਜੀ।
ਅੱਛਾ ਜੀ।
ਹਾਂ, ਤੀਹ ਪਰਸੈਂਟ ਕੰਮ ਰਹਿ ਗਿਆ ਜੀ ਸਾਡਾ।
ਗਾਹਕਾਂ ਨਾਲ ਬਾਰਗਨਿੰਗ ਹੁੰਦੀ ਹੈ ਜੀ?
ਹਾਂਜੀ,
ਗਾਹਕਾਂ ਨਾਲ ਬਾਰਗਨਿੰਗ ਹੁੰਦੀ ਹੈ?
ਗਾਹਕਾਂ ਨਾਲ ਤਾਂ ਹੁੰਦੀ ਹੈ, ਪਰ ਗਾਹਕ ਹੁਣ ਸੌਦਾ ਹੀ ਨਹੀਂ ਲੈਂਦੇ ਹੈਗੇ, ਪੈਸਾ ਹੀ ਨਹੀਂ ਹੈਗਾ ਗਾਹਕ ਦੇ ਕੋਲ।
ਅੱਛਾ, ਤੇ ਇਹ ਮਹਿੰਗਾਈ ਦੇ ਬਾਰੇ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਸਰਕਾਰ ਨੂੰ ਆਪਣੇ ਆਪ ਹੀ ਚਾਹੀਦਾ, ਇਹਨਾਂ ਨੂੰ ਇਹ ਥੋੜ੍ਹਾ ਚਾਹੀਦਾ ਵੀ ਹੁਣ ਗਰੀਬਾਂ ਦੇ ਜਮਾਂ ਹੀ ਘਰ ਬਾਰ ਹੀ ਬਕਾਉਣੇ ਨੇ। ਬੰਦਾ ਮਿਹਨਤ ਦਿਹਾੜੀ ਅੱਗੇ ਨਹੀਂ ਮਿਲਦੀ ਹੈਗੀ ਲੋਕਾਂ ਨੂੰ, ਤੇ ਸਾਰੀ ਮਹਿੰਗਾਈ ਇੰਨੀ ਜ਼ਿਆਦਾ ਹੋਈ ਪਈ ਆ। ਰਿਫਾਈਂਡ ਤੇਲ, ਘਿਓ, ਚੀਨੀ, ਕਿਹੜੀ ਚੀਜ਼ ਆ ਜਿਹੜੀ ਦਾ ਰੇਟ ਘੱਟ ਹੈ ਜੀ? ਦੋ ਸੌ ਰੁਪਏ ਤੇਲ ਦੀ ਬੋਤਲ ਹੋਈ ਹੋਈ ਆ।
ਅੱਛਾ, ਪੰਜ ਸਾਲ ਪਹਿਲਾਂ ਤੇ ਹੁਣ ਦੇ ਰੇਟ ਡਬਲ ਤੋਂ ਵੀ ਜ਼ਿਆਦਾ ਹੋ ਗਏ ਨੇ।
ਹਾਂਜੀ,
ਅੱਛਾ, ਤੇ ਸਰਕਾਰ ਬਾਰੇ ਕੁਝ ਹੈ ਅਪੀਲ? ਫਿਰ ਵੀ ਕੁਝ ਕਹੋਗੇ ਵੀ ਸਰਕਾਰ ਕਹਿ ਰਹੀ ਹੈ?
ਦੇਖੋ ਜੀ, ਸਰਕਾਰ ਸਰਕਾਰ ਦੇ ਤਾਂ ਚਰਨਾਂ 'ਚ ਇਹੀ ਬੇਨਤੀ ਹੈ ਵੀ ਉਹਨਾਂ ਨੂੰ ਇੰਨੀ ਮਹਿੰਗਾਈ ਥੋੜ੍ਹਾ ਕਰਨੀ ਚਾਹੀਦੀ ਹੈ। petrol diesel ਦੇ ਵੀ ਰੇਟ ਵਾਜਬ ਚਾਹੀਦੇ ਨੇ। ਯਾਰ ਨੋਟਬੰਦੀ ਹੋਈ ਸੀ, ਤਰਤਾਲੀ ਰੁਪਏ ਲੀਟਰ ਸੀ diesel, ਹੁਣ ਉਹੀ diesel ਮੰਨ ਲਓ ਸੌ ਰੁਪਏ ਲੀਟਰ ਮਿਲ ਰਿਹਾ।
ਠੀਕ ਹੈ ਜੀ।
ਜਦ ਜਦ ਕਿੱਥੋਂ ਤੇਲ ਆਉਂਦਾ ਸੀ, ਹੁਣ ਹੁਣ ਕਿਉਂ ਖਤਮ ਹੋ ਗਿਆ?
ਹਾਂ ਹਾਂ।
ਹਾਂਜੀ, ਫਿਰ ਹਾਂ, ਉਹ ਵੀ ਖਤਮ ਹੋ ਗਈ, ਸਿਲੰਡਰ ਦੀ ਸਬਸਿਡੀ ਵੀ ਖਤਮ ਹੋ ਗਈ, ਨੌ ਸੌ ਤੀਹ ਰੁਪਏ ਸਿਲੰਡਰ ਹੋ ਗਿਆ।
ਅੱਛਾ, ਤੇ ਸਿਲੰਡਰ 'ਚ ਸਰ ਸਬਸਿਡੀ ਮਿਲਦੀ ਸੀ ਪਹਿਲਾਂ ਜਿੱਦਾਂ, ਤੇ ਉਹ ਉਹ ਸਬਸਿਡੀ ਜਾਂਦੀ ਕਿੱਥੇ ਆ?
ਇਹ ਹੁਣ ਸਰਕਾਰ ਹੀ ਖਾਂਦੀ ਆ, ਹੋਰ ਕੌਣ ਖਾਂਦਾ ਇਹਨੂੰ? ਸਰਕਾਰ ਹੀ ਸਬਸਿਡੀ ਖਾਂਦੀ ਆ। ਹਾਂ, ਮੈਂ ਕਹਿੰਦਾ ਪਿਆਜ਼ਾਂ ਦਾ ਥੈਲਾ ਸੀ ਮੇਰੇ ਕੋਲ, ਵੀਹ ਕਿਲੋ ਪਿਆਜ਼ ਨਹੀਂ ਵਿਕੇ ਹੈਗੇ ਅੱਜ ਮੇਰੇ ਕੋਲ ਸਾਰੀ ਦਿਹਾੜੀ ਦਾ ਵੀਹ ਕਿਲੋ ਪਿਆਜ਼ ਨਹੀਂ ਵਿਕੇ। ਅਠਤਾਲੀ ਰੁਪਏ ਕਿਲੋ ਮੰਡੀ ਦਿੰਦੇ ਨੇ, ਪੰਜਾਹ ਰੁਪਏ ਵੇਚਦੇ ਹਾਂ ਅਸੀਂ।
ਅੱਛਾ, ਇਹ ਕਦੋਂ ਤੋਂ ਸਰ ਸਵੇਰੇ ਸੇਲ ਕਰਨੀ ਸਟਾਰਟ ਕਰ ਦਿੰਦੇ ਹੋ?
ਸਵੇਰੇ ਸਾਢੇ ਛੇ ਸੱਤ ਵਜੇ ਜਾਈਦਾ ਜੀ।
ਅੱਛਾ, ਤੇ ਕਿੰਨੀ ਸੇਲ ਹੋ ਗਈ?
ਸੇਲ ਜੀ ਹੁਣ ਨਹੀਂ ਹੁੰਦੀ ਹੈਗੀ, ਹੁਣ ਤਾਂ ਹਜ਼ਾਰ ਬਾਰਾਂ ਸੌ ਰੁਪਏ ਸੇਲ ਰਹਿ ਗਈ ਬਸ। ਹੁਣ ਤਾਂ ਤੇਲ ਦਾ ਖਰਚਾ ਨਹੀਂ ਪੂਰਾ ਹੁੰਦਾ ਹੈਗਾ ਜੀ, ਘਰ ਬੈਠ ਨਹੀਂ ਸਕਦੇ, ਬਾਹਰ ਮਰ ਨਹੀਂ ਸਕਦੇ, ਬਸ ਆਹ ਕੰਮ ਹੈ।
ਅੱਛਾ ਸਰ, petrol diesel ਦੇ ਰੇਟ ਅਸਮਾਨ ਛੂਹ ਰਹੇ ਨੇ।
ਭਾਜੀ, petrol ਦੀ ਤਾਂ ਬਹੁਤ ਜ਼ਿਆਦਾ ਨਾ, ਮੋਦੀ ਸਰਕਾਰ ਜਦੋਂ ਦੀ ਆਈ ਆ, ਮਤਲਬ ਇੰਨਾ ਕੁ ਜ਼ਿਆਦਾ ਬੁਰਾ ਹਾਲ ਕਰਤਾ। ਕਿੱਥੇ ਅਸੀਂ ਪੰਜ ਸੌ ਰੁਪਏ 'ਚ ਟੈਂਕੀ ਫੁੱਲ ਹੋ ਜਾਂਦੀ ਸੀਗੀ, ਅੱਜ ਕੱਲ੍ਹ ਮਸਾਂ ਹੀ ਸੌ ਡੇਢ ਸੌ ਦਾ ਪਵਾ ਕੇ ਗੁਜ਼ਾਰਾ ਕਰੀਦਾ ਵਾ।
ਠੀਕ ਹੈ ਜੀ। ਅੱਛਾ, ਤੇ
ਅਸੀਂ ਸਗੋਂ ਅਸੀਂ ਸਗੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਕਿ ਗੇੜੇ ਵੀ ਘੱਟ ਲਾਈਦੇ ਆ। ਮਤਲਬ ਜਿੱਥੇ ਨਹੀਂ ਸਰਦਾ ਉੱਥੇ ਜ਼ਰੂਰੀ ਜਾਣਾ ਪੈਂਦਾ ਸਾਨੂੰ, ਜਿੱਥੇ ਜ਼ਰੂਰੀ ਆ ਉੱਥੇ ਸਾਨੂੰ ਬਾਈਕ ਕੱਢਣੀ ਪੈਂਦੀ, ਅਦਰਵਾਈਜ਼ ਅਸੀਂ ਪੈਦਲ ਹੀ ਸਾਰ ਲਈਦਾ ਵਾ।
ਅੱਛਾ, ਕਿ ਇਹ ਹੁੰਦਾ ਸੀ ਵੀ ਮੋਟਰਸਾਈਕਲ ਚੱਕਿਆ ਕਿਤੇ ਵੀ ਚੱਲ ਗਏ, ਹੁਣ ਮੋਟਰਸਾਈਕਲ ਜਾਣ ਲੱਗੇ ਵੀ ਬੰਦਾ ਸੋਚੀਦਾ।
ਬਹੁਤ ਬਹੁਤ ਸੋਚਣਾ ਪੈਂਦਾ ਜੀ ਪਹਿਲਾਂ। ਮਹਿੰਗਾਈ ਇੰਨੀ ਆ ਜੀ, ਮਹਿੰਗਾਈ ਨੇ ਤਾਂ ਮੱਤ ਮਾਰੀ ਪਈ ਆ ਲੋਕਾਂ ਦੀ।
ਅੱਛਾ, ਪੰਜ ਸਾਲ ਪਹਿਲਾਂ ਜੋ petrol diesel ਦਾ ਰੇਟ ਸੀ, ਹੁਣ ਉਹ ਦੁੱਗਣੇ ਤੋਂ ਵੀ ਜ਼ਿਆਦਾ ਹੋ ਗਏ ਨੇ।
ਬਿਲਕੁਲ ਜੀ ਬਿਲਕੁਲ, ਬਹੁਤ ਬੁਰਾ ਹਾਲ ਕੀਤਾ ਹੋਇਆ। ਜਦੋਂ ਦੀ ਮੋਦੀ ਸਰਕਾਰ ਆਈ ਹੈ ਨਾ, ਇਹਨਾਂ ਨੇ ਤਾਂ ਬਾਹਲਾ ਹੀ ਬੇੜਾ ਗਰਕ ਕੀਤਾ ਪੰਜਾਬ ਦਾ।
ਅੱਛਾ, ਇਹਦੇ ਨਾਲ ਨਾਲ ਸਰ ਸੂਈ ਵਾਲੀ ਸਾਈਡ ਨੂੰ ਵੀ ਚੱਲ ਜਾਈਏ, ਜੋ ਸਿਲੰਡਰ ਆ ਪਹਿਲਾਂ ਕੀ ਸੀ ਤੇ ਹੁਣ ਕੀ ਆ, ਰੇਟ ਉਹਦੇ ਵੀ ਡਬਲ ਤੋਂ ਜ਼ਿਆਦਾ ਹੀ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿੱਥੇ ਪਹਿਲਾਂ ਪੰਜ ਸੌ ਛੇ ਸੌ ਦਾ ਸਿਲੰਡਰ ਆ ਜਾਂਦਾ ਸੀ, ਹੁਣ ਹਜ਼ਾਰ ਤੋਂ ਥੱਲੇ ਸਿਲੰਡਰ ਹੀ ਹੈ ਨਹੀਂਗਾ ਜੀ। ਹੁਣ ਬੰਦਾ ਕੀ ਕੀ ਸਿਲੰਡਰ ਲਿਆਊਗਾ, ਕੀ ਬਣਾਊਗਾ ਤੇ ਕੀ ਖਾਊਗਾ?
ਅੱਛਾ, ਜਿਹੜੀ ਸਿਲੰਡਰ ਤੇ ਪਹਿਲਾਂ ਸਬਸਿਡੀ ਮਿਲਦੀ ਸੀ, ਕੀ ਉਹ ਹੁਣ ਤੁਹਾਨੂੰ ਮਿਲਦੀ ਹੈ?
ਸਬਸਿਡੀ ਜੀ ਪਹਿਲਾਂ ਵੀ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਕਿ ਪਹਿਲਾਂ ਵੀ ਕਿੰਨੀ ਕੁ ਮਿਲਦੀ ਸੀ, ਹੁਣ ਤਾਂ ਬਿਲਕੁਲ ਵੀ ਨਹੀਂ ਮਿਲਦੀ। ਪਹਿਲਾਂ ਇੱਕ ਸਿਲੰਡਰ 'ਤੇ ਵੀਹ ਤੀਹ ਰੁਪਏ ਮਿਲਦੇ ਹੁੰਦੇ ਸੀ, ਹੁਣ ਤਾਂ ਉਹ ਤੋਂ ਵੀ ਗਏ ਬੰਦਾ।
ਅੱਛਾ, ਤੇ ਉਹ ਸਬਸਿਡੀ ਜਿਹੜੇ ਪਹਿਲਾਂ ਮਿਲਦੀ ਸੀ ਤੇ ਹੁਣ ਨਹੀਂ ਮਿਲਦੀ, ਉਹ ਕਿੱਥੇ ਜਾਂਦੀ ਹੈ ਸਬਸਿਡੀ?
ਸਰਕਾਰਾਂ ਦੇ ਖਾਤੇ 'ਚ ਜਾਂਦੀ ਹੈ ਜੀ।
हाँ जी भैया जी, कहाँ पे जा रहे हो?
सर पैदल जा रहे हैं, घर काम पे जा रहे थे, क्या करें, petrol इतना महंगा हो गया, गाड़ी घर पे खड़ी करके पैदल जा रहे हैं।
अच्छा, petrol आप गाड़ी घर में खड़ी कर दी?
petrol इतना महंगा हो गया, कौन पवाएगा?
अच्छा, तो कितनी दूर जाना है पैदल आपने?
जहाँ तीन किलोमीटर जाना है सर, तीन चार किलोमीटर रोज ही दौड़ के जाते हैं, क्या करेंगे सर, तेल इतना महंगा है।
अच्छा, तीन किलोमीटर जाते हो आते हो, पहले गाड़ी से जाते थे?
पहले गाड़ी से जाता था, सौ रुपये का पवा लेता था, आराम से निकल जाता था मेरा। अब इतना महंगा हो गया तेल, कैसे पवाएंगे?
तो आप तीन किलोमीटर जाओगे, तीन किलोमीटर आओगे?
अब पैदल जाएंगे, दिन खराब हो जाता, पूरा लेट हो जाते, फिर वहाँ से छुट्टी हो जाती है।
अच्छा अच्छा, तो सरकार के बारे में क्या कहना चाहोगे?
सरकार के बारे में सर मैं तो यही बोल रहा हूँ कि थोड़ा तेल का बजट पहले जैसा था वैसा कर दे तो बंदा सुकून से खा भी सकेगा। सब्जियाँ इतनी महंगी, हर चीज़ तो महंगी है।
अच्छा, रसोई सिलेंडर सिलेंडर का क्या रेट क्या?
सिलेंडर का सर तो हज़ार वही बारह सौ रुपये, कहीं ब्लैक में कुछ भी करो तो भी इतना महंगा सब रेट चढ़ गया है, ऐसे इंसान कैसे रह सकता है?
सिलेंडर की सब्सिडी आती है आपको?
नहीं सर, मेरे को नहीं आती है, नहीं आती है सर।
सब्सिडी भी नहीं आती है? तो पहले सिलेंडर जैसे बहुत सस्ता था, अब बहुत महंगा है।
अब इतना तो सर महंगा हो गया, कौन क्या करेगा?
Petrol diesel ਦੇ ਰੇਟਾਂ ਬਾਰੇ ਜਦੋਂ ਲੋਕਾਂ ਦੇ ਵਿਚਾਰ ਲਏ ਗਏ ਨੇ ਤਾਂ ਇਹ ਤਾਂ ਤੁਸੀਂ ਸੁਣ ਹੀ ਲਏ ਹੋਣੇ ਨੇ ਕਿ ਇਹਨਾਂ ਤੋਂ ਲੋਕੀ ਇੰਨੇ ਕੁ ਦੁਖੀ ਨੇ ਕਿ ਹੁਣ ਤਾਂ ਸ਼ਬਦਾਂ ਵਿੱਚ ਬਿਆਨ ਕਰਨਾ ਵੀ ਬਹੁਤ ਮੁਸ਼ਕਲ ਹੈ। ਮੈਂ S M Z news ਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਦਾ ਰੇਟ ਵਿੱਚ ਜਲਦ ਤੋਂ ਜਲਦ ਸੁਧਾਰ ਕੀਤਾ ਜਾਵੇ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਮੈਂ ਕਸ਼ਮੀਰ ਸਿੰਘ, S M Z news.